ਆਉਣ ਵਾਲੇ ਸੋਮਵਾਰ ਨੂੰ ਅੰਮ੍ਰਿਤਸਰ ਦੇ ਭੰਡਾਰੀ ਪੁੱਲ ਤੇ ਦਲਿਤ ਸਮਾਜ ਅਤੇ ਵਾਲਮੀਕੀ ਭਾਈਚਾਰੇ ਵੱਲੋਂ ਇੱਕ ਵੱਡਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇਹ ਰੋਸ ਪ੍ਰਗਟਾਵਾ ਉਹਨਾਂ ਲੋਕਾਂ ਖਿਲਾਫ ਹੈ ਜੋ ਨਕਲੀ ਜਾਤੀ ਪ੍ਰਮਾਣ ਪੱਤਰ ਤਿਆਰ ਕਰਕੇ ਦਲਿਤਾਂ ਦੇ ਰਾਜਣੀ, ਰੁਜ਼ਗਾਰੀ ਅਤੇ ਆਰਥਿਕ ਹੱਕ ਖੋਹ ਰਹੇ ਹਨ। ਸਮਾਜ ਦੇ ਆਗੂਆਂ ਨੇ ਦਾਅਵਾ ਕੀਤਾ ਕਿ ਕੁਝ ਜਨਰਲ ਵਰਗ ਦੇ ਲੋਕ ਨਕਲੀ ਦਸਤਾਵੇਜ਼ਾਂ ਦੇ ਆਧਾਰ ਤੇ ਸਰਕਾਰੀ ਨੌਕਰੀਆਂ ਅਤੇ ਹੋਰ ਸੁਵਿਧਾਵਾਂ ਹਾਸਲ ਕਰ ਰਹੇ ਹਨ। ਇਹ ਸਿੱਧਾ ਦਲਿਤ ਤੇ ਪਿਛੜੇ ਵਰਗਾਂ ਦੇ ਹੱਕਾਂ ਉੱਤੇ ਕਬਜ਼ਾ ਹੈ, ਜੋ ਕਿ ਭਾਰਤੀ ਸੰਵਿਧਾਨ ਅਨੁਸਾਰ ਕੇਵਲ ਉਹਨਾਂ ਲਈ ਰਾਖਵੇਂ ਹਨ। ਵਾਲਮੀਕੀ ਸਮਾਜ ਦੇ ਆਗੂਆਂ ਨੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੇ ਸੰਘਰਸ਼ਾਂ ਦੀ ਯਾਦ ਦਿਲਾਉਂਦੇ ਹੋਏ ਕਿਹਾ ਕਿ ਜੇਕਰ ਹੱਕ ਪਿਆਰ ਨਾਲ ਨਾ ਮਿਲਣ ਤਾਂ ਉਹ ਲੈਣੇ ਪੈਂਦੇ ਹਨ। ਇਸ ਸੰਦੇਸ਼ ਦੇ ਆਧਾਰ ਤੇ ਹੁਣ ਸਮਾਂ ਆ ਗਿਆ ਹੈ ਕਿ ਪੂਰਾ ਦਲਿਤ ਸਮਾਜ ਇਕਜੁੱਟ ਹੋ ਕੇ ਆਪਣੇ ਹੱਕਾਂ ਦੀ ਰੱਖਿਆ ਕਰੇ। ਆਗੂਆਂ ਨੇ ਚੇਤਾਵਨੀ ਦਿੰਦਿਆਂ ਕਿਹਾ ਕਿ ਜੇਕਰ ਹੁਣ ਵਿਰੋਧ ਨਾ ਕੀਤਾ ਗਿਆ ਤਾਂ ਪੜ੍ਹੀ ਲਿਖੀ ਅਤੇ ਯੋਗ ਆਉਣ ਵਾਲੀ ਪੀੜ੍ਹੀ ਆਪਣਾ ਭਵਿੱਖ ਗਵਾ ਦੇਵੇਗੀ। ਉਹਨਾਂ ਦਾ ਕਹਿਣਾ ਹੈ ਕਿ ਸਰਕਾਰੀ ਨੌਕਰੀਆਂ, ਵਜ਼ੀਫੇ ਅਤੇ ਹੋਰ ਲਾਭ ਜੋ ਪਿਛੜੇ ਵਰਗਾਂ ਲਈ ਨਿਰਧਾਰਤ ਹਨ, ਉਹ ਫਰਜ਼ੀ ਜਾਤੀ ਸਰਟੀਫਿਕੇਟ ਰਾਹੀਂ ਖਤਮ ਕੀਤੇ ਜਾ ਰਹੇ ਹਨ। ਇਸ ਮਾਮਲੇ ਵਿੱਚ ਸਮਾਜ ਵੱਲੋਂ ਸਰਕਾਰ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਗਈ ਹੈ। ਉਹਨਾਂ ਨੇ ਸਾਫ਼ ਕਿਹਾ ਕਿ ਜਿਹੜੇ ਵੀ ਵਿਅਕਤੀ ਨਕਲੀ ਜਾਤੀ ਪ੍ਰਮਾਣ ਪੱਤਰ ਦੇ ਆਧਾਰ ਤੇ ਸਰਕਾਰੀ ਅਹੁਦੇ ਤੇ ਹਨ, ਉਹਨਾਂ ਦੀ ਜਾਂਚ ਕਰਵਾਈ ਜਾਵੇ ਅਤੇ ਜ਼ਰੂਰੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਸੋਮਵਾਰ ਨੂੰ ਹੋਣ ਵਾਲੇ ਧਰਨੇ ਲਈ ਸਾਰੇ ਦਲਿਤ ਤੇ ਪਿਛੜੇ ਭਾਈਚਾਰੇ ਨੂੰ ਵੱਡੀ ਗਿਣਤੀ 'ਚ ਪਹੁੰਚਣ ਦੀ ਅਪੀਲ ਕੀਤੀ ਗਈ ਹੈ। ਆਗੂਆਂ ਨੇ ਕਿਹਾ ਕਿ ਇਹ ਕੇਵਲ ਇੱਕ ਸਮੁਦਾਇ ਦੀ ਲੜਾਈ ਨਹੀਂ, ਸਗੋਂ ਭਾਰਤ ਦੇ ਸਮਾਜਿਕ ਨਿਆਂ ਦੀ ਲੜਾਈ ਹੈ।
ਸਰਟੀਫਿਕੇਟ ਬਣਾ ਕੇ ਕੌਂਸਲਰ ਦਾ ਇਲੈਕਸ਼ਨ ਲੜੇ ਹਨ। ਇੱਕ ਐਸਡੀਓ ਬਣਿਆ ਪਿਆ, ਟਾਈਮ ਜ਼ਰੂਰ ਲੱਗੇ, ਇਨਕੁਆਇਰੀ ਚੱਲਦੀ ਪਈ ਸੀ, ਲੇਕਿਨ ਅੱਜ ਸਾਰੇ ਹੀ ਸਮਾਜ ਨੇ ਜੱਗੂ ਜੀ ਦਾ ਸਮਰਥਨ ਕੀਤਾ ਹੈ ਕਿ ਜਾਅਲੀ ਜਿਹੜੇ ਲੋਕ ਜਿਹੜੇ ਝੂਠੇ ਸਰਟੀਫਿਕੇਟ ਬਣਾ ਕੇ ਸਮਾਜ ਦੇ ਹੱਕਾਂ 'ਤੇ ਡਾਕਾ ਮਾਰਦੇ ਹਨ, ਉਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਹੋਵੇ, ਇਮੀਡੀਏਟਲੀ ਉਹਨਾਂ ਨੂੰ ਸਸਪੈਂਡ ਕੀਤਾ ਜਾਵੇ, ਜਿਹਦੇ ਨਾਲ ਆਪਣੇ ਹੱਕਾਂ ਨੂੰ ਅਸੀਂ ਅੱਗੇ ਲੈ ਕੇ ਚੱਲੀਏ। ਕੁਛ ਲੋਕ ਤੇ ਅਫਸਰੀਆਂ ਵੀ ਕਰਦੇ ਹਨ, ਕੋਈ ਰਿਟਾਇਰ ਵੀ ਹੋ ਗਏ ਹਨ, ਲੇਕਿਨ ਉਹਨਾਂ ਦੀ ਪੈਨਸ਼ਨ ਵੀ ਬੰਦ ਕਰਵਾਇਆ ਕਰਾਇਆ ਜਾਵੇਗਾ, ਸਸਪੈਂਡ ਵੀ ਕਰਵਾ ਕਰਾਇਆ ਜਾਵੇਗਾ। ਸਾਡੀ ਤਾਂ ਸਮਾਜ ਨੂੰ ਇਹੀ ਬੇਨਤੀ ਹੈ, ਆਓ ਆਪਣੇ ਹੱਕਾਂ ਦੇ ਵਾਸਤੇ ਇੱਕ ਪਲੇਟਫਾਰਮ 'ਤੇ ਇਕੱਠੇ ਹੋ ਜਾਓ। ਪ੍ਰਸ਼ਾਸਨ ਨੂੰ ਸਾਡੀ ਇਹੀ ਬੇਨਤੀ ਹੈ, ਇਮੀਡੀਏਟਲੀ ਐਕਸ਼ਨ ਕਰਨ, ਜੇ ਨਹੀਂ ਤੇ ਦੋ ਤਿੰਨ ਦਿਨ ਦੇ ਵਿੱਚ ਜੋ ਧਰਨਾ ਹੈ ਭੰਡਾਰੀ ਪੁੱਲ ਦੇ ਉੱਤੇ ਸ਼ੁਰੂਆਤ ਕੀਤੀ ਜਾਵੇਗੀ, ਕਿਉਂਕਿ ਜੇਕਰ ਇਸ ਕੰਮ ਵੱਲ ਗੌਰ ਨਾ ਪ੍ਰਸ਼ਾਸਨ ਨੇ ਕੀਤੀ, ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਵੇਗਾ। ਧੰਨਵਾਦ। ਜੈ ਵਾਲਮੀਕੀ, ਹਰ ਹਰ ਮਹਾਦੇਵ।
ਚੇਅਰਮੈਨ ਸਾਹਿਬ ਇਹ ਲਿਆਂਦਾ ਹੈ ਇਹਨਾਂ ਦੇ ਬਾਰੇ?
ਬਿਲਕੁਲ, ਮੈਂ ਖੁਦ ਗਿਆ ਜੀ, ਐਸ ਡੀ ਐਮ ਦੇ ਦਫ਼ਤਰ ਗਿਆ, ਸਾਰੇ ਸਬੂਤ ਦਿੱਤੇ ਆ। ਉਹਨਾਂ ਦੇ ਸਬੂਤ ਦਿੱਤੇ ਆ ਕਿ ਉਹਨਾਂ ਨੇ ਰਾਜਪੂਤ ਦੇ ਸਰਟੀਫਿਕੇਟ ਬਣਾਏ ਵੇ ਪਹਿਲਾਂ, ਉਸ ਤੋਂ ਬਾਅਦ ਉਹ ਸ਼ਡਿਊਲ ਕਾਸਟ ਸਰਟੀਫਿਕੇਟ ਬਣਾ ਲਿਆ ਕਿ ਵਾਲਮੀਕੀ ਮਜ਼੍ਹਬੀ ਸਿੱਖ ਦਾ, ਜੋ ਬਰਦਾਸ਼ਤ ਤੋਂ ਬਾਹਰ ਹੈ।
ਚੇਅਰਮੈਨ ਸਾਹਿਬ, ਕਾਰਨ ਕੀ ਸਮੇਂ ਤੇ, ਕਿਉਂਕਿ ਤੁਸੀਂ ਪ੍ਰਸ਼ਾਸਨ ਨੂੰ ਮਿਲ ਕੇ ਸਬੂਤ ਵੀ ਦੇ ਦਿੱਤਾ, ਫਿਰ ਵੀ ਕਾਰਵਾਈ ਨਹੀਂ ਹੋ ਰਹੀ। ਜੱਗੂ ਜੀ ਵੀ ਕਾਫੀ ਦੇਰ ਤੋਂ ਲੱਗੇ।
ਕਾਰਵਾਈ ਹੋਏਗੀ। ਕਾਰਵਾਈ ਕਿਵੇਂ ਕਿੱਦਾਂ ਹੁੰਦੀ ਹੁੰਦੀ ਹੈ? ਕਾਰਵਾਈ ਦੇ ਲਾਸਟ ਜੋ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਸਾਨੂੰ ਹੱਕ ਦਿੱਤਾ ਹੈ ਕਿ ਆਪਣੇ ਹੱਕਾਂ ਦੇ ਵਾਸਤੇ ਬੋਲੋ, ਆਪਣੇ ਹੱਕਾਂ ਦੇ ਵਾਸਤੇ ਸੰਘਰਸ਼ ਕਰੋ, ਲੜੋ, ਇਕੱਠੇ ਹੋਵੋ। ਇਕੱਠਾ ਵੀ ਸਮਾਜ ਹੋ ਗਿਆ, ਸੰਘਰਸ਼ ਵੀ ਸ਼ੁਰੂਆਤ ਹੋ ਗਿਆ। ਇਹਦੇ ਵਾਸਤੇ ਅਸੀਂ ਸਮਾਜ ਨੂੰ ਇਹੀ ਬੇਨਤੀ ਕਰਦੇ ਹਾਂ, ਆਪਣੇ ਹੱਕਾਂ ਦੀ ਰਾਖੀ ਵਾਸਤੇ ਸਾਰਿਆਂ ਨੂੰ ਪੈਗਾਮ, ਆਓ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਆਪਣੇ ਹੱਕਾਂ ਦੇ ਵਾਸਤੇ ਲੜੀਏ, ਜਾਗਰਤੀ ਲੈ ਕੇ ਆਈਏ ਕਿ ਅੱਗੇ ਤੋਂ ਕੋਈ ਬੰਦਾ ਜਾਅਲੀ ਸਰਟੀਫਿਕੇਟ ਬਣਾ ਕੇ ਇਹੋ ਜਿਹੇ ਸਾਡੇ ਹੱਕਾਂ ਦੇ ਡਾਕਾ ਨਾ ਮਾਰੇ। ਧੰਨਵਾਦ।
ਪ੍ਰੈਸ ਕਾਨਫਰੰਸ ਕਰਦੇ, ਕੀ ਕਹਿਣਾ ਚਾਹੋਗੇ?
ਸਾਰਿਆਂ ਨੂੰ ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਮੇਰਾ ਨਾਮ ਸੁਮਿਤ ਕਾਲੀਆ, ਮੈਂ ਆਦਿ ਵਾਲਮੀਕੀ ਅੰਬੇਡਕਰ ਮਹਾਪੰਚਾਇਤ ਸੰਗਠਨ ਦਾ ਮੁੱਖ ਸੰਚਾਲਕ ਹਾਂ। ਸੋ ਅੱਜ ਜਿਹੜੀ ਇਹ ਪ੍ਰੈਸ ਵਾਰਤਾਲਾਪ ਹੋ ਰਹੀ ਆ, ਇਹ ਜਿਹੜੀ ਮੁਹਿੰਮ ਛੇੜੀ ਆ, ਜਿਹੜੇ ਜਾਅਲੀ ਸਰਟੀਫਿਕੇਟ ਲਗਾ ਕੇ ਜਿਹੜੇ ਨੌਕਰੀਆਂ ਕਰ ਰਹੇ ਨੇ, ਇਹ ਸਾਡੇ ਸਮਾਜ ਦਾ ਜਿਹੜਾ ਹੱਕ ਆ, ਇਹ ਜਿਹੜੇ ਲੋਕ ਖਾ ਰਹੇ ਨੇ, ਉਹਨਾਂ ਨੂੰ ਬਾਬਾ ਸਾਹਿਬ ਅੰਬੇਡਕਰ ਕਹਿੰਦੇ ਸੀ ਕਿ ਜੇ ਹੱਕ ਨਹੀਂ ਪਿਆਰ ਨਾਲ ਦਿੱਤੇ ਜਾਂਦੇ ਤਾਂ ਫਿਰ ਉਹਨਾਂ ਨੂੰ ਖੋਹਣਾ ਪੈਂਦਾ। ਤੇ ਅੱਜ ਸਾਡੇ ਜਿਹੜੇ ਲੋਕ ਦੂਸਰੇ ਅਦਰ ਕਾਸਟ ਦੇ ਲੋਕ ਖਾ ਰਹੇ, ਉਹਨਾਂ ਕੋਲ ਅਸੀਂ ਆਪਣੇ ਹੱਕ ਲੈਣਾ ਚਾਹੁੰਦੇ ਹਾਂ ਵਾਪਸ। ਔਰ ਜਿਹੜੇ ਇਹਨਾਂ ਨੇ ਜਾਅਲੀ ਸਰਟੀਫਿਕੇਟ ਬਣਾਏ ਨੇ, ਇਹਨਾਂ ਲੋਕਾਂ ਦੇ ਉੱਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ। ਔਰ ਇਸ ਮੌਕੇ ਦੇ ਉੱਤੇ ਮੈਂ ਪੂਰੇ ਆਪਣੇ ਸਮਾਜ ਨੂੰ ਬੇਨਤੀ ਕਰਦਾ ਕਿ ਸਾਨੂੰ ਇੱਕ ਮੰਚ ਤੇ ਆਉਣਾ ਚਾਹੀਦਾ ਹੈ, ਨਹੀਂ ਤੇ ਜਿਹੜੀ ਸਾਡੀ ਆਉਣ ਵਾਲੀ ਜਿਹੜੀ ਬੱਚਿਆਂ ਦੀ ਜਨਰੇਸ਼ਨ ਹੈ, ਪੜ੍ਹੀ ਲਿਖੀ ਆ, ਉਹਨਾਂ ਦੇ ਜੇ ਇੱਦਾਂ ਹੀ ਹੱਕ ਖੋਹੇ ਜਾਣਗੇ ਤੇ ਫਿਰ ਜਿਹੜੀਆਂ ਸਾਡੀਆਂ ਨੌਕਰੀਆਂ ਜੋ ਸਾਨੂੰ ਬਾਬਾ ਸਾਹਿਬ ਅੰਬੇਡਕਰ ਨੇ ਹੱਕ ਦਿੱਤੇ ਨੇ, ਉਹ ਫਿਰ ਇੱਦਾਂ ਹੀ ਖੋਹੇ ਜਾਣੇ ਆ। ਤੇ ਇਹਦੇ ਵਾਸਤੇ ਸਾਨੂੰ ਸਾਰਿਆਂ ਨੂੰ ਇਕੱਠਿਆਂ ਹੋਣਾ ਪੈਣਾ ਵਾ। ਔਰ ਜਿਹੜਾ ਸੋਮਵਾਰ ਇਹਨਾਂ ਨੇ ਜਿਹੜਾ ਭੁੱਖ ਹੜਤਾਲ ਦਾ ਜਿਹੜਾ ਭੰਡਾਰੀ ਪੁੱਲ ਤੇ ਜਿਹੜਾ ਰੱਖਿਆ ਵਾ ਧਰਨਾ ਪ੍ਰਦਰਸ਼ਨ, ਤੇ ਮੈਂ ਪੂਰੇ ਸਮਾਜ ਨੂੰ, ਐਸੀ ਸਮਾਜ ਨੂੰ ਬੇਨਤੀ ਕਰਾਂਗਾ ਉੱਥੇ ਵੱਧ ਚੜ੍ਹ ਕੇ ਪਹੁੰਚੋ ਔਰ ਇਹਨਾਂ ਲੋਕਾਂ ਤੇ ਜਿਹੜੀ ਕਾਰਵਾਈ ਕਰਾਈਏ ਤੇ ਆਉਣ ਵਾਲੇ ਲ- ਸਮੇਂ ਦੇ ਵਿੱਚ ਜਿਹੜੇ ਲੋਕ ਜਾਅਲੀ ਸਰਟੀਫਿਕੇਟ ਬਣਾ ਕੇ ਜਿਹੜੇ ਸਾਡੇ ਹੱਕ ਲੈ ਰਹੇ ਆ, ਉਹਨਾਂ ਨੂੰ ਨੱਥ ਪੈ ਸਕੇ। ਜੈ ਵਾਲਮੀਕੀ।